ਗੁਰਵਰਜੀ ਦਾ ਖਾਲਸਾ ਵੇਦ ਦੀ ਕੀ ਫਤਿਹ ਬਹੁਤ ਨਿੰਦਨਯੋਗ ਇੱਕ ਘਟਨਾਕਰਮ ਹੋਇਆ ਪੰਜਾਬ ਦੇ ਵਿੱਚ ਪਿਛਲੇ ਦਿਨੀ ਜਿਹੜਾ ਕਿ ਸਾਨੂੰ ਬਹੁਤ ਥੇਸ ਪਹੁੰਚਾਉਂਦਾ ਹੈ ਅਸੀਂ ਸਾਰੇ ਕਿਸਾਨਾਂ ਦੇ ਬੁੱਤਾਂ ਤੇ ਕਿਸਾਨੀ ਦੇ ਸਿਰ ਤੇ ਹੀ ਆਪਣੀ ਪੜ੍ਹਾਈ ਕਰਨ ਜਾਂ ਆਪਦਾ ਫਿਊਚਰ ਬਣਾਉਣਾ ਇੱਥੇ ਤੱਕ ਆਏ ਆ ਪਿਛਲੇ ਦਿਨੀ ਜੋ ਵੀ ਘਟਨਾਕਰਮ ਹੋਇਆ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਧੱਕਾ ਕੀਤਾ ਉਹਨਾਂ ਨਾਲ ਮੀਟਿੰਗ ਬੁੱਕ ਕਰਕੇ ਉਹਨਾਂ ਨੂੰ ਅਰੇਸਟ ਕਰ ਲਿਆ ਗਿਆ ਉਹਨਾਂ ਨਾਲ ਸ਼ਰਾਸਰ ਧੋਖੇਬਾਜ਼ੀ ਕੀਤੀ ਗਈ ਬਾਅਦ ਚ ਉਹਨਾਂ ਦੇ ਜਿੱਥੇ ਉਹ ਬੈਠੇ ਸੀਗੇ ਧਰਨੇ ਵਾਲਾ ਸਮਾਨ ਵੀ ਨਹੀਂ ਛੱਡਿਆ ਧਰਨਾ ਪੱਟ ਦਿੱਤਾ ਗਿਆ ਆੜੇ-ਦਾੜੇ ਦੇ ਲੋਕਾਂ ਨੇ ਸਮਾਨ ਵੀ ਚੋਰੀ ਕੀਤਾ ਅਸੀਂ ਬੇਸ਼ੱਕ ਮੰਨਿਆ ਪੰਜਾਬ ਤੋਂ ਦੂਰ ਆ ਪਰ ਸਾਡੇ ਦਿਲਾਂ ਚ ਹਮੇਸ਼ਾ ਦਰਦ ਹੁੰਦਾ ਜਦੋਂ ਵੀ ਪੰਜਾਬ ਤੋਂ ਕੋਈ ਵੀਡੀਓ ਆਉਂਦੀ ਹੈ ਜਾਂ ਕੋਈ ਖਬਰ ਆਉਂਦੀ ਹੈ ਕਿ ਪੰਜਾਬ ਸਰਕਾਰ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ ਸਰਦਾਰ ਡੱਲੇ ਵਾਲ ਬਹੁਤ ਜ਼ਿਆਦਾ ਏਜ ਨੇ ਉਹ ਬਹੁਤ ਟਾਈਮ ਤੋਂ ਭੁਖੜ ਹੜਤਾਲਤੇ ਨੇ ਉਹਨਾਂ ਦੀ ਸਿਹਤ ਵੀ ਠੀਕ ਰਹਿੰਦੀ ਪਰ ਫਿਰ ਵੀ ਉਹ ਸੰਘਰਸ਼ ਕਰ ਰਹੇ ਨੇ ਕੁਝ ਵੀਡੀਓਆਂ ਦੇਖੀਆਂ ਕਿ ਪੰਜਾਬ ਸਰਕਾਰ ਨੇ ਸਹੀ ਕੀਤਾ ਵਪਾਰਬੰਦ ਸੀ ਨਸ਼ਾ ਨਹੀਂ ਸੀ ਰੁਕ ਰਿਆ ਇਹ ਉਹ ਪਰ ਸਾਡੀ ਜਮੀਰ ਨਹੀਂ ਮੰਨਦੀ ਹੈਗੀ ਸਾਨੂੰ ਇਹ ਲੱਗਦਾ ਵੀ ਜੇ ਵਪਾਰਬੰਦ ਸੀਗਾ ਵਪਾਰਬੰਦ ਹੋ ਜਾਈ ਕਿਸਾਨ ਨਹੀਂ ਮਰਨਾ ਚਾਹੀਦਾ ਕਿਸਾਨ ਪੰਜਾਬ ਦੀ ਰੀੜ ਦੀ ਹੱਡੀ ਆ ਸਾਡੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਆ ਵੀ ਪੰਜਾਬ ਚ ਇਹੋ ਜਿਹਾ ਮਾਹੌਲ ਨਾ ਕ੍ਰੀਏਟ ਕਰੋ ਕਿ ਮੁੰਡੇ ਗਲਤ ਬਸੇ ਜਾਣ ਤੇ ਤੁਸੀਂ ਸਾਡਾ ਬੇਸਿਕ ਰਾਈਟ ਗੋ ਰਹੇ ਹੋ ਰਾਈਟ ਟੂ ਫ੍ਰੀडम ਰਾਈਟ ਟੂ ਪ੍ਰੋਟੈਸਟ ਅਸੀਂ ਪ੍ਰੋਟੈਸਟ ਵੀ ਨਹੀਂ ਕਰ ਸਕਦੇ ਕੀ ਪੰਜਾਬ ਸਰਕਾਰ ਦੀਆਂ ਨੀਤੀਆਂ ਇੰਨੀਆਂ ਬਾੜੀਆਂ ਨੇ ਕਿ ਅਸੀਂ ਬੈਠ ਕੇ ਕੁਝ ਆਪਦਾ ਹੱਕ ਵੀ ਨਹੀਂ ਰੱਖ ਸਕਦੇ ਤੁਸੀਂ ਸਾਨੂੰ ਮੀਟਿੰਗ ਵਿੱਚ ਬੁਲਾ ਕੇ ਧੱਕੇਸ਼ਾਹੀ ਕਰ ਰਹੇ ਹੋ ਤੇ ਦੱਲੇਵਾਲ ਸਾਹਿਬ ਨੂੰ ਉਹਨਾਂ ਦੇ ਪਰਿਵਾਰ ਨੂੰ ਵੀ ਨਹੀਂ ਮਿਲਣ ਦੇ ਰਹੇ ਹਾਲਾਂਕਿ ਉਹਨਾਂ ਦੀ ਸਿਹਤ ਬਹੁਤ ਖਰਾਬ ਆ ਤੇ ਪਿਛਲੇ ਦਿਨ ਇੱਕ ਘਟਨਾ ਕਰਮ ਹੋਰ ਹੋਇਆ ਮੇਰੇ ਦੋਸਤ ਨੇ ਮੈਨੂੰ ਦੱਸਿਆ ਅਰਸ਼ਦੀਪ ਨੇ ਉਹ ਕੰਟੀਨਿਊ ਕਰਨਗੇ ਹਾਂ ਪਟਿਆਲੇ ਦੇ ਬਈ ਕਰਨਲ ਨੂੰ ਕੁੱਟਿਆ ਗਿਆ ਬਹੁਤ ਮਾੜੀ ਤਣਾ ਸੋ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਉਹ ਉਹਨਾਂ ਦੇ ਪਰਿਵਾਰ ਤੇ ਤਸ਼ੱਦਦ ਕੀਤੀ ਗਈ ਪੁਲਸੀਏ ਆਉਂਦੇ ਨੇ ਸ਼ਰਾਬ ਦੇ ਰੱਜੇ ਹੋਏ ਉਹਨਾਂ ਨੂੰ ਕੁੱਟਿਆ ਜਾਂਦਾ ਉਹਨਾਂ ਦੀ ਕੋਈ ਸੁਣਵਾਈ ਨਹੀਂ ਪਰਚਾ ਨਹੀਂ ਹੋ ਰਿਹਾ ਐਸਐਸਪੀ ਨਾਨਕ ਸਿੰਘ ਨੂੰ ਪੁੱਛਿਆ ਗਿਆ ਬੜੇ ਆਲੇ ਦੇ ਨੂੰ ਕੀ ਕੌਣ ਸੀ ਉਹ ਕਰਮਚਾਰੀ ਉਹ ਕਹਿ ਰਹੇ ਨੇ ਅਣਪਛਾਤੇ ਸੀਗੇ ਕਦੇ ਅੱਜ ਤੱਕ ਪੁਲਸੀਏ ਵੀ ਅਣਪਛਾਤੇ ਹੋਏ ਨੇ ਕਿਸੇ ਦੇਸ਼ ਦੇ ਸਾਡੀ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਅਪੀਲ ਆ ਪੰਜਾਬ ਦਾ ਮਾਹੌਲ ਖਰਾਬ ਨਾ ਕਰੋ ਉਹਨੂੰ ਵਧੀਆ ਬਣਾਓ ਕਿਸੇ ਚੱਜ ਦੇ ਪਾਸੇ ਜਾਓ ਕਿਸਾਨਾਂ ਦਾ ਮੁੱਦਾ ਹੱਲ ਕਰੋ ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਆ ਬਲੇ ਸੋਨਿਹਾਲ ਬਸ ਜੀ ਆਕਾਰ